ਜੈ ਸਾਈਂ ਜੀ, ਜੈ ਪੀਰਾਂ ਦੀ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਾ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਪੀਰ ਬਾਬਾ ਲਤੀਫ ਸ਼ਾਹ ਜੀ ਦਾ ਮੇਲਾ ਤੀਹ ਜੂਨ ਨੂੰ ਨੇੜੇ ਕਾਕਿਆਂ ਰੇਲਵੇ ਲਾਈਨ ਗਾਂਧੀ ਨਗਰ ਕੈਂਪ ਬਟਾਲਾ ਵੱਲੋਂ ਪੀਰ ਬਾਬਾ ਲਤੀਫ ਸ਼ਾਹ ਜੀ ਕਲੱਬ ਵੱਲੋਂ ਪੀਰ ਬਾਬਾ ਲਤੀਫ ਸ਼ਾਹ ਜੀ ਦਾ ਮੇਲਾ ਤੀਹ ਜੂਨ ਨੂੰ ਪ੍ਰਧਾਨ ਹੀਰਾ ਲਾਲ ਡੁਗਰੀਵਾਲਾ ਜੀ ਦੀ ਅਗਵਾਈ ਹੇਠ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਮੇਲਾ ਪਿਛਲੇ ਕਈ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇੱਥੇ ਲੋਕਾਂ ਦੀਆਂ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ। ਸੰਗਤ ਲਈ ਅਟੁੱਟ ਲੰਗਰ ਵੀ ਵਰਤਾਇਆ ਜਾਵੇਗਾ। ਇਸ ਮੌਕੇ ਮੁੱਖ ਸੇਵਾਦਾਰ ਬਾਬਾ ਪੂਰਨ ਚੰਦ, ਡਾਕਟਰ ਦੇਸਰਾਜ, ਰਮੇਸ਼ ਕੁਮਾਰ, ਪੱਪੀ ਪਹਿਲਵਾਨ, ਵਿਜੇ ਕੁਮਾਰ ਮਾਂਡੀ, ਧਰਮਪਾਲ ਪਾਲਾ, ਬਾਲ ਕ੍ਰਿਸ਼ਨ, ਸ਼ਿੰਗਾਰਾ ਰਾਮ, ਰਮੇਸ਼ ਕੁਮਾਰ ਸੰਨੀ ਆਦਿ ਆਏ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਤਾਜ਼ੀ ਖਬਰ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਜੈਕਾਰਾ ਲਤੀਫ ਸ਼ਾਹ ਦਾ।
ਓ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਨੰਦ ਲਾਲ ਸਰਕਾਰ ਦਾ।
ਓ ਸੱਚੇ ਦਰਬਾਰ ਕੀ ਜੈ। ਪੀਰਾਂ ਦੀ ਪੀਰ ਬਾਬਾ ਲਤੀਫ ਸਾਹਿਬ ਦਾ ਭੰਡਾਰਾ ਤੇ ਤੀਹ ਜੂਨ ਦਿਨ ਸੋਮਵਾਰ ਸੋਲਾਂ ਹਾਰਨ ਨੂੰ ਮਨਾਇਆ ਜਾ ਰਿਹਾ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ ਤੇ ਆਣ ਕੇ ਅਟੁੱਟ ਲੰਗਰ ਵਰਤਾਇਆ ਜਾ ਰਿਹਾ। ਉਹ ਆਣ ਕੇ ਖੁਸ਼ੀਆਂ ਮਨਾਉਣ, ਅਸੀਂ ਲੰਗਰ ਦਾ ਨਜ਼ਾਰਾ ਲੈਣ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਭੰਡਾਰੇ ਕਰਾਉਂਦੇ ਆਏ ਹੋ?
ਸਾਨੂੰ ਤੇ ਅੱਠ ਦਸ ਸਾਲ ਤੋਂ ਹੋ ਗਏ ਤੇ ਬਾਕੀ ਇਹ ਕਿ ਸ਼ੁਰੂ ਤੋਂ ਚੱਲਦੇ ਹੀ ਆ ਰਹੇ ਨੇ। ਇਹ ਪਹਿਲੇ ਹੋਰ ਹੀ ਇੱਥੋਂ ਦੇ ਸੇਵਾਦਾਰ ਤੇ ਜਦੋਂ ਦੇ ਸਾਡੇ ਕੋਲ ਸੇਵਾ ਆਈ ਹੈ ਤੇ ਬਾਕੀ ਬਹੁਤ ਚੰਗੀ ਤਰ੍ਹਾਂ ਨਿਭਾਉਂਦੇ ਦੇ ਆ।
ਕਿੰਨੇ ਕੁ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਸੀ?
ਇੱਥੇ ਹਰ ਇਨਸਾਨ ਦੇ ਜਿਹੜਾ ਵੀ ਇੱਥੋਂ ਤੱਕ ਪਹੁੰਚਿਆ ਕਿ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆਈਆਂ ਨੇ। ਅਸੀਂ ਇੱਥੇ ਕਿਆ ਪਾਣੀ ਵਾਲੀ ਫਰਿੱਜ ਕੀ, ਕੂਲਰ ਕੀ, ਏਸੀ ਤੱਕ ਲੋਕਾਂ ਨੇ ਚੜ੍ਹਾਏ ਨੇ ਕਿ ਲੋਕਾਂ ਦੀਆਂ ਮਨੋਕਾਮਨਾ ਹੀ ਪੂਰੀਆਂ ਹੋਈਆਂ ਨੇ। ਅਸੀਂ ਤੇ ਜੋ ਵੀ ਲੋਕਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ ਪੂਰੀਆਂ, ਕਿ ਪੱਖਿਆਂ ਤੱਕ ਇਹ ਲੋਕਾਂ ਨੇ ਸੇਵਾ ਦੇ ਵਿੱਚ ਕਿ ਸੰਗਤ ਨੇ ਕਿ ਚੜ੍ਹਾਏ। ਤੇ ਇੱਥੋਂ ਦੀ ਠੀਕਰੀ ਹੈ ਕਿ ਜਿਨ੍ਹਾਂ ਦੇ ਬੁਖਾਰ ਨਹੀਂ ਟੁੱਟਦੇ ਤੇ ਉਹਨਾਂ ਦੇ ਬੁਖਾਰਾਂ ਵਾਸਤੇ ਕਿ ਇੱਥੋਂ ਠੀਕਰੀ ਕਰਕੇ ਪਾਉਂਦੇ ਨੇ ਤੇ ਉਹ ਉਹਨਾਂ ਨੂੰ ਵੀ ਅਰਮਾਨ ਆਉਂਦਾ। ਮੇਲੇ ਦੀਆਂ ਤਿਆਰੀਆਂ ਹੁਣ ਫੁੱਲ ਹੋਣ ਡਈ ਦੀਆਂ ਨੇ ਕਿ ਤੀਹ ਤਰੀਕ ਨੂੰ ਭੰਡਾਰਾ ਹੈ, ਇਸ ਕਰਕੇ ਕਿ ਮੈਂ ਹੁੰਮ ਹੁਮਾ ਕੇ ਪਹੁੰਚੋ। ਕਿ ਇੱਥੇ
ਕਿਹੜੇ ਕਵਾਲ ਆ ਰਹੇ ਨੇ, ਉਹਨਾਂ ਦਾ ਨਾਮ ਦੱਸ ਦਿਓ।
ਕਵਾਲ ਇੱਥੋਂ ਦੇ ਜੀ ਇੱਕ ਕਾਨਾ ਐਂਡ ਕਵਾਲ ਪਾਰਟੀ ਹੈ ਤੇ ਬਾਕੀ ਕੋਈ ਇੱਥੋਂ ਦੇ ਲੋਕਲ ਨੇ, ਇੱਕ ਲਾਡੀ ਜੀਤ ਜੀਤਪਾਲ ਦੀ ਪਾਰਟੀ ਹੈ। ਤੇ
ਆਪਣੇ ਬਟਾਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ?
ਇਹਨਾਂ ਨੂੰ ਇਹ ਕਹਿੰਦੇ ਕਿ ਧੁੰਮ ਧਮਾ ਕੇ ਆ ਕੇ ਤੇ ਲੰਗਰ ਪਾਣੀ ਦਾ ਨਜ਼ਾਰਾ ਲੈਣ ਤੇ ਮੇਲਾ ਤੇ ਰੋ- ਮੇਲੇ ਦੀ ਰੌਣਕ ਨੂੰ ਵਧਾਉਣ ਤੇ ਆਣ ਕੇ ਤੇ ਆਨੰਦ ਮਾਣਨ। ਜੈ ਬਾਬੇ ਦੀ।
Punjab Hub news.